ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਚੈਨਲ Bambiha bole ਤੇ। ਫਿਰ ਤੋਂ ਆਪਾਂ ਅੱਜ ਖੜੇ ਹਾਂ ਤੁਹਾਡੇ ਸ਼ਹਿਰ ਬਠਿੰਡਾ ਦੇ ਵਿੱਚ ਤੇ ਇਹ ਵੀਡੀਓ ਉਹਨਾਂ ਵੀਰਾਂ ਲਈ ਬਹੁਤ ਵਧੀਆ ਹੋਣ ਵਾਲੀ ਹੈ ਜਿਹੜੇ ਵੀਰ ਬਲੌਗਿੰਗ ਸ਼ੁਰੂ ਕਰ ਰਹੇ ਹੈ, ਚੈਨਲ ਚਲਾ ਰਹੇ ਹੈ ਤੇ ਜਾਂ ਵਧੀਆ ਸਟੂਡੀਓ ਦਾ ਕੰਮ ਆਪਣਾ ਕੰਮ ਚਲਾ ਰਹੇ ਹੈ। ਤੇ ਬਠਿੰਡਾ ਸ਼ਹਿਰ ਦੇ ਵਿੱਚ ਤੁਸੀਂ ਭਰੋਸੇਮੰਦ ਕੈਮਰੇ ਨਾਲ ਰਿਲੇਟਡ ਕੋਈ ਵੀ ਅਸੈਸਰੀ, ਸਟੂਡੀਓ ਨਾਲ ਸੰਬੰਧਿਤ ਕੋਈ ਵੀ ਅਸੈਸਰੀ ਜੇ ਤੁਸੀਂ ਲੈਣੀ ਚਾਹੁੰਦੇ ਹੋ ਤਾਂ ਆਹ ਬਲੌਗ ਵੇਖ ਲਿਓ, ਤੁਹਾਡੇ ਕੰਮ ਆਉਣ ਵਾਲਾ ਹੈ। ਐਂਡ ਤੱਕ ਦੇਖਿਓ। ਮੈਂ ਦਿਖਾਉਣਾ ਤੁਹਾਨੂੰ ਦੁਕਾਨ। ਇਹ ਦੁਕਾਨ ਹੈਗੀ ਹੈ ਜੀ, ਤੁਸੀਂ ਬਠਿੰਡਾ ਸ਼ਹਿਰ ਦੇ ਵਿੱਚ ਆਓਗੇ, ਆਰੀਆ ਸਮਾਜ ਤੋਂ ਥੋੜਾ ਜਿਹਾ ਅੱਗੇ ਆ ਕੇ, ਸਪੋਰਟਸ ਮਾਰਕੀਟ ਤੋਂ ਥੋੜਾ ਜਿਹਾ ਅੱਗੇ ਆ ਕੇ ਗਲੀ ਆਉਂਦੀ ਹੈ ਜਿਹੜੀ ਕਿਲੇ ਨੂੰ ਚੜ ਜਾਂਦੀ ਹੈ, ਨਾਲ ਹੀ ਗਲੀ ਮੁੜ ਜਾਂਦੀ ਹੈ। ਉਸ ਗਲੀ ਦੇ ਅੱਗੇ ਜਾ ਕੇ ਇੱਕ ਪਿੱਛੇ ਤੁਸੀਂ ਦੁਕਾਨ ਦੇਖੋ, ਇਹ ਹੈਗੇ ਆ ਬਾਈ ਜੀ SA photo store. ਫੇਰ ਮੈਂ ਰਿਪੀਟ ਕਰ ਦਵਾਂ, ਇਹ ਦੁਕਾਨ ਹੈ। ਇੱਥੋਂ ਕੈਨਨ ਦਾ, ਨਿਕੋਨ ਦਾ, ਸੋਨੀ ਦਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕੈਮਰਾ ਲੈਣਾ, ਸਟੂਡੀਓ ਨਾਲ ਸੰਬੰਧਿਤ ਕੋਈ ਵੀ ਅਸੈਸਰੀ ਲੈਣੀ ਆ ਤੇ ਬਾਈ ਦੇ ਨੰਬਰ ਪੜ੍ਹ ਲਓ। ਫਿਰ ਤੁਸੀਂ ਲਾਂਭੇ ਦਿੰਦੇ ਹੁੰਦੇ ਹੋ, ਬਾਈ ਤੁਸੀਂ ਨੰਬਰ ਤਾਂ ਦੱਸਦੇ ਨਹੀਂ ਹੁੰਦੇ। ਨੰਬਰ ਲਿਖਿਆ 99140 01139, 99150 40440। ਬਾਈ ਜੀ ਨਾਲ ਫੋਨ ਤੇ ਤੁਸੀਂ ਗੱਲਬਾਤ ਕਰਕੇ ਪੁੱਛ ਸਕਦੇ ਹੋ। ਕੋਈ ਵੀ ਅਸੈਸਰੀ ਤੁਸੀਂ ਲੈਣੇ ਹੋ। ਮੈਨੂੰ ਬਾਈ ਜੀ ਦੀ ਡੀਲਿੰਗ ਬਹੁਤ ਸੋਹਣੀ ਲੱਗੀ, ਕਿਉਂਕਿ ਮੈਂ ਖੁਦ ਆਪ ਵੀ ਬਾਈ ਜੀ ਤੋਂ ਇੱਕ ਕੈਮਰਾ ਆਰਡਰ ਕਰਵਾਇਆ ਹੈ ਵਲੌਗਿੰਗ ਵਾਸਤੇ। ਉਹ ਤੁਹਾਨੂੰ ਸਾਰਾ ਕੁਝ ਸਰਪ੍ਰਾਈਜ਼ ਹੋਊਗਾ, ਬਾਅਦ ਚ ਦੱਸੂਗਾ ਮੈਂ ਕਿੱਦਾਂ ਦਾ ਕੈਮਰਾ ਆਪਾਂ ਨੂੰ ਰਿਵਿਊ ਲੱਗਿਆ, ਕਿੱਦਾਂ ਦੀ ਡੀਲਿੰਗ ਰਹੀ, ਉਹ ਬਾਅਦ ਦੀਆਂ ਗੱਲਾਂ। ਹੁਣ ਅਸੈਸਰੀ ਤੁਹਾਨੂੰ ਚੈੱਕ ਕਰਵਾ ਦਾਂ ਮੈਂ। ਤੁਸੀਂ ਬਾਈ ਜੀ ਤੋਂ ਗਿੰਬਲ ਲੈਣੀ ਆ, ਕੈਮਰੇ ਲੈਣੇ ਆ, ਕੈਮਰੇ ਦੀ ਕੋਈ ਅਸੈਸਰੀ ਲੈਣੀ ਆ, ਮਤਲਬ ਸਟੂਡੀਓ ਨਾਲ ਸੰਬੰਧਿਤ ਕੋਈ ਵੀ ਚੀਜ਼ ਲੈਣੀ ਆ ਤਾਂ ਤੁਹਾਨੂੰ ਬਾਈ ਜੀ ਕੋਲੋਂ ਮਿਲੂਗੀ। ਇਹਨਾਂ ਦੀ ਮੇਨ ਬ੍ਰਾਂਚ ਆ ਗਈ ਗੋਲ ਡਿੱਗੀ ਦੇ ਪਿਛਲੇ ਪਾਸੇ ਜਿਹੜੀ ਹੈਗੀ ਆ ਐਕਸਚੇਂਜ, ਉੱਥੇ ਇਹਨਾਂ ਦਾ ਵੱਡਾ ਸਟੋਰ, ਤੁਸੀਂ ਉੱਥੇ ਵੀ ਜਾ ਸਕਦੇ ਹੋ। ਤੇ ਜਿਹੜੀ ਇਹ ਵਾਲੀ ਦੁਕਾਨ ਹੈ, ਇਸ ਨੂੰ ਦੱਸਦਾ ਮੈਂ, ਆਰੀਆ ਸਮਾਜ ਚੌਂਕ ਤੋਂ ਤੁਸੀਂ ਆਓਗੇ, ਥੋੜਾ ਜਿਹਾ ਅੱਗੇ ਆ ਕੇ ਗਲੀ ਮੁੜ ਜਾਂਦੀ ਹੈ, ਇੱਕ ਤਾਂ ਕਿਲੇ ਨੂੰ ਚੜ ਜਾਂਦੀ ਹੈ, ਪਰ ਨਾਲ ਤੁਸੀਂ ਥੱਲੇ ਥੱਲੇ ਤੁਰਿਆ ਆਉਣਾ, ਅੱਗੇ ਆ ਕੇ ਤੁਹਾਨੂੰ ਮਿਲੂਗਾ ਇਸ ਬਾਈ ਜੀ ਦਾ ਸਟੂਡੀਓ ਵਾਲਾ ਸਟੋਰ। ਬਾਕੀ ਤੁਹਾਨੂੰ ਸਾਰਾ ਐਡਰੈਸ ਮੈਂ ਵੀਡੀਓ ਵਿੱਚ ਦਿਖਾਈ ਦਿੱਤਾ। ਤੁਸੀਂ ਕੋਈ ਵੀ ਸਟੈਂਡ ਵਗੈਰਾ, ਸਟੂਡੀਓ ਨਾਲ ਸੰਬੰਧਿਤ ਸਮਾਨ ਲੈਣਾ ਹੈ ਤਾਂ ਬਾਈ ਜੀ ਨੂੰ ਤੁਸੀਂ ਮਿਲ ਸਕਦੇ ਹੋ। ਬਾਈ ਦਾ ਨਾਂ ਕਾਕਾ ਵੀ ਬਾਈ ਜੀ ਨੂੰ ਕਹਿ ਦਿੰਦੇ ਆ ਤੇ ਤੁਸੀਂ ਫੋਨ ਤੇ ਵੀ ਗੱਲ ਕਰ ਸਕਦੇ ਹੋ। ਤੁਹਾਨੂੰ ਆਨਲਾਈਨ ਵੀ ਪਰਚੇਜ ਕਰਾ ਦੇਣਗੇ ਤੇ ਆਫਲਾਈਨ ਵੀ ਕਰਵਾ ਦੇਣਗੇ। ਠੀਕ ਹੈ ਬਾਈ ਜੀ, ਮੇਰੇ ਖਿਆਲ ਨਾਲ ਮੈਂ ਲਗਭਗ ਸਾਰੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਹੈ। ਮੈਂ ਬਾਈ ਜੀ ਤੋਂ ਕੈਮਰਾ ਮੰਗਵਾਇਆ, ਕਿੱਦਾਂ ਦੀ ਡੀਲਿੰਗ ਆ ਉਸ ਨੂੰ ਬਾਅਦ ਚ ਦੱਸਾਂਗੇ। ਹੁਣ ਐਂ ਨਾ ਕਹਿ ਦਿਓ ਬਾਈ ਪ੍ਰਮੋਸ਼ਨ ਦਾ ਮਾਰਾ ਬਲੌਗ ਬਣਾਈ ਜਾਂਦਾ। ਸੋ ਆਪਣਾ ਤਾਂ ਇਹ ਕੰਮ ਹੈ, ਜਿੱਥੇ ਆਪਾਂ ਨੂੰ ਕੋਈ ਚੰਗੀ ਚੀਜ਼ ਭਰੋਸੇ ਵਾਲੀ ਮਿਲਦੀ ਹੈ ਤੇ ਆਪਾਂ ਉੱਥੇ ਕੈਮਰਾ ਖੋਲ ਕੇ ਬਹਿ ਜੰਨੇ ਆ। ਜਿਹੜੇ ਵੀਰ ਨਵਾਂ ਕੰਮ ਸ਼ੁਰੂ ਕਰਨ ਵਾਲੇ ਆ ਤੇ ਜਾਂ ਕੰਮ ਆਲਰੇਡੀ ਕਰੀ ਜਾਂਦੇ ਆ, ਕੋਈ ਵੀ ਸਮਾਨ ਤੁਸੀਂ ਖਰੀਦਣਾ ਹੈ ਬਠਿੰਡੇ ਸ਼ਹਿਰ ਦੇ ਵਿੱਚ, ਤੁਸੀਂ ਬਾਈ ਜੀ ਕੋਲੇ ਆ ਕੇ ਇਸ ਸਟੋਰ ਤੇ ਆ ਕੇ ਲੈ ਸਕਦੇ ਹੋ। ਬਾਕੀ ਸਾਰਾ ਐਡਰੈਸ ਸਪੈਸ਼ਲ ਵੀਡੀਓ ਦੇ ਉੱਪਰ ਵੀ ਮੈਂ ਚਲਾ ਦੂੰਗਾ। ਠੀਕ ਹੈ ਜੀ, ਜਦੋਂ ਕੈਮਰਾ ਆ ਗਿਆ ਉਹ ਬਾਕੀ ਦੀ ਗੱਲਬਾਤ, ਸਾਰੀ ਗੱਲਬਾਤ ਤੁਹਾਨੂੰ ਅਗਲੀ ਵੀਡੀਓ 'ਚ ਦੱਸੂਗਾ ਮੈਂ। ਧੰਨਵਾਦ।